ਅੱਜ ਆਪਾਂ ਜਿਹੜੀ ਵਿਚਾਰ ਕਰਨੀ ਹੈ ਗੁਰਮੁਖ ਪਿਆਰਿਓ, ਉਹ ਇਹ ਆ ਵੀ ਜਿਹੜੀਆਂ ਆਪਾਂ ਗੁਰਮਤਿ ਕਲਾਸਾਂ ਤੇ ਦੇਖੋ, ਗੁਰਮਤਿ ਕਲਾਸਾਂ ਜ਼ਰੂਰ ਲੱਗਣੀਆਂ ਚਾਹੀਦੀਆਂ ਤੇ ਲੱਗ ਵੀ ਰਹੀਆਂ ਨੇ, ਪਰ ਗੁਰਮਤਿ ਦੇ ਵਿੱਚ ਜਿਹੜਾ ਅਸੀਂ ਕਲਾਸਾਂ ਦੇ ਵਿੱਚ ਪੜ੍ਹਾ ਰਹੇ ਹਾਂ, ਸਾਨੂੰ ਉਹਦੇ ਉੱਤੇ ਜ਼ਰੂਰ ਗੌਰ ਕਰਨੀ ਚਾਹੀਦੀ ਹੈ। ਜਿਹੜਾ ਵਿਸ਼ੇ ਅਸੀਂ ਦੱਸ ਰਹੇ ਹਾਂ ਬੱਚਿਆਂ ਨੂੰ ਵੀ ਉਹ ਗੁਰਮਤਿ ਨੇ, ਕਦੇ ਇਹ ਤਾਂ ਨਹੀਂ ਵੀ ਨੀਮ ਹਕੀਮ ਖਤਰਾ ਏ ਜਾਨ, ਮੁੱਲਾ ਨੀਮ ਖਤਰਾ ਈਮਾਨ ਵਾਲੀ ਗੱਲ ਹੋ ਜੇ ਸਾਡੇ ਨਾਲ। ਹੁਣ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਹੀ ਕਰਨੀਆਂ ਵੀ ਅਸੀਂ ਬੱਚਿਆਂ ਨੂੰ ਕੀ ਪੜ੍ਹਾ ਰਹੇ ਹਾਂ। ਗੁਰਬਾਣੀ ਦੇ ਵਿੱਚ ਵੀ ਇਹ ਗੱਲਾਂ ਦੱਸੀਆਂ, ਵੈਦਾ ਵੈਸ ਵੈ ਤੂੰ ਪਹਿਲਾਂ ਰੋਗ ਪਛਾਣ, ਪਹਿਲਾਂ ਤੈਨੂੰ ਰੋਗ ਦੀ ਮਰਜ਼ ਦੀ ਸਮਝ ਹੋਣੀ ਚਾਹੀਦੀ ਹੈ, ਤੂੰ ਫੇਰ ਉਹਦਾ ਟਰੀਟਮੈਂਟ ਸਹੀ ਕਰ ਸਕਦਾ। ਜੇ ਬਿਮਾਰੀ ਦੇ ਨਹੀਂ ਸਾਨੂੰ ਪਤਾ, ਫਿਰ ਅਸੀਂ ਕੀ ਪੜ੍ਹਾ ਰਹੇ ਹਾਂ? ਜਿਵੇਂ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਸਾਨੂੰ ਪਹਿਲੀ ਗੱਲ ਇਹ ਕਲੀਅਰ ਕੀਤੀ ਹੈ ਵੀ ਸਾਡਾ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਸਮਝਾਏ ਵੀ ਸਾਡਾ ਸ਼ਬਦ ਗੁਰੂ ਹੈ, ਹੈ ਵੀ ਸਿੱਖ ਦਾ ਸ਼ਬਦ ਗੁਰੂ। ਹੁਣ ਸ਼ਬਦ ਸਿਰਫ ਜਦੋਂ ਗੁਰਬਾਣੀ 'ਚ ਪੜ੍ਹਾਂਗੇ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਇੱਕਾ ਬਾਣੀ ਇੱਕ ਗੁਰ। ਸਵਈਆਂ 'ਚ ਵੀ ਗੁਰੂ ਸਾਹਿਬ ਨੇ ਕਲੀਅਰ ਕੀਤਾ, ਪਰ ਉੱਥੇ ਵੀ ਸਾਨੂੰ ਇਹੀ ਦੱਸਿਆ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀ ਹੈ। ਗੁਰੂ ਨਾਨਕ ਦੀ ਦੇਹ ਨਾਲ ਨਹੀਂ ਅਸੀਂ ਜੁੜਨਾ। ਅਸੀਂ ਦੇਹਾਂ ਦੀ ਗਿਣਤੀ ਕਰਕੇ ਬੱਚਿਆਂ ਨੂੰ ਕੀ ਦੱਸ ਰਹੇ ਵੀ ਸਾਡੇ ਦਸ ਗੁਰੂ ਆ। ਨਾ, ਦਸ ਗੁਰੂ ਨਹੀਂ ਹੋ ਸਕਦੇ। ਗੁਰੂ ਸਾਡਾ ਇੱਕੋ ਹੀ ਹੈ, ਉਹ ਸ਼ਬਦ ਹੈ, ਉਹ ਜੁਗਤ ਹੈ, ਉਹ ਜੋਤ ਹੈ, ਜੋਤ ਚਾਨਣ ਪ੍ਰਕਾਸ਼ ਗਿਆਨ, ਉਹ ਸਾਡਾ ਗੁਰੂ ਹੈ। ਉਹ ਜੁਗਤ ਨਾਲ ਗੁਰੂ ਵਾਲੀ ਨਾਲ ਅਸੀਂ ਚੱਲਣਾ। ਅੱਜ ਸਾਡੇ ਸਾਹਮਣੇ ਦੇਖੋ ਵਿਵਾਦ ਕਿੱਡੇ ਖੜ੍ਹੇ ਹੋ ਗਏ ਨੇ, ਹੋ ਗਏ ਨਾ। ਜਦੋਂ ਅਸੀਂ ਬਿਰਲ ਦੇਤੀ, ਅਸੀਂ ਲੋਕਾਂ ਦਾ ਬਣਾਇਆ ਇਤਿਹਾਸ ਬੱਚਿਆਂ ਨੂੰ ਸਿਖਾਇਆ, ਲੋਕਾਂ ਸਾਡੇ ਗੈਰਾਂ ਦੀਆਂ ਲਿਖੀਆਂ ਗੱਲਾਂ। ਅੱਜ ਕਹਿੰਦੇ ਨਾ ਖੜ੍ਹਾ ਕਰਤਾ ਨਾ ਸਵਾਲ ਵੀ ਫਿਰ ਇਹਦਾ ਮਤਲਬ ਤਾਂ ਦਾਸ ਹੀ ਨੇ ਜਿਹੜੇ ਪੈਂਤੀ ਮਹਾਂਪੁਰਖਾਂ ਦੀ ਬਾਣੀ, ਉਹ ਤਾਂ ਗੁਰੂ ਨਹੀਂ, ਉਹਨਾਂ ਦਾ ਤੁਸੀਂ ਨਿਰਾਦਰ ਕਰਦੇ ਹੋ। ਉਹ ਪਾੜਨ ਵਾਲਾ ਰਾਹ, ਸਾਨੂੰ ਅਲੱਗ ਕਰਨ ਵਾਲਾ ਰਸਤਾ ਇੱਥੋਂ ਖੁੱਲ੍ਹਦਾ। ਇਸ ਕਰਕੇ ਸਾਨੂੰ ਜਿਹੜਾ ਹੈ ਇੱਕਾ ਬਾਣੀ, ਸਾਨੂੰ ਗੁਰੂ ਨੇ ਗੱਲ ਸਮਝਾਈ ਹੈ ਨਾ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ, ਸਾਨੂੰ ਬਾਣੀ ਗੁਰੂ ਹੈ ਸਾਡੀ। ਬਾਣੀ ਹੁੰਦਾ ਬਚਨ, ਬਚਨ ਹੁੰਦਾ ਸ਼ਬਦ।
ਪਰ ਅਸੀਂ ਉਹ ਗੱਲਾਂ ਪ੍ਰਮੋਟ ਕਰਦੇ ਹਾਂ ਜਿਹੜੇ ਸਾਥੋਂ ਦੂਸਰੇ ਲੋਕ ਪੰਥ ਵਿਰੋਧੀ ਸਾਥੋਂ ਕਹਾਉਣੀਆਂ ਚਾਹੁੰਦੇ ਆ। ਜੇ ਹੁਣ ਆਪਾਂ ਮੰਨ ਲਓ ਗੁਰੂ ਗ੍ਰੰਥ ਮੰਨਿਓ, ਆਪਾਂ ਕਹਿੰਦੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਗ੍ਰੰਥ ਤਾਂ ਕੱਲ੍ਹ ਨੂੰ ਅਗਲਾ ਸਾਡੇ ਮੂਹਰੇ ਹੋਰ ਵੀ ਰੱਖ ਸਕਦਾ ਕੋਈ। ਸਵਾਲ ਖੜ੍ਹੇ ਹੋਣੇ ਨਾ, ਫਿਰ ਤਾਂ ਗ੍ਰੰਥਾਂ ਦੀ ਤਾਂ ਗਿਣਤੀ ਕੋਈ ਨਹੀਂ। ਗੁਰੂ ਨੇ ਗੁਰਬਾਣੀ ਵਿੱਚ ਹੀ ਕਲੀਅਰ ਕੀਤਾ ਹੋਇਆ, ਬਾਣੀ ਗੁਰੂ ਗੁਰੂ ਹੈ ਬਾਣੀ, ਇੱਕਾ ਬਾਣੀ ਇੱਕ ਗੁਰ, ਜੋ ਤੋਹਾ ਜੁਗਤ ਸਾਏ। ਇਹ ਸਤਿਗੁਰ ਬਚਨ, ਬਚਨ ਹੈ ਸਤਿਗੁਰ। ਆਹ ਗੱਲਾਂ ਅਸੀਂ ਬੱਚਿਆਂ ਨੂੰ ਜਦੋਂ ਦੱਸਣ ਲੱਗਾਂਗੇ ਫੇਰ ਕੋਈ ਨਾ ਕੋਈ ਫਰਕ।